ਮੈਂ ਆਦੀ ਵਾਲਮੀਕੀ ਅੰਬੇਦਕਰ ਮਹਾਪੰਚਾਇਤ ਸੰਗਠਨ ਤੋਂ ਸ਼ਹਿਰੀ ਪਰਦਾ ਜਗਪ੍ਰੀਤ ਸਿੰਘ ਮੈਂ ਬਿਜਲੀਕਾਰ ਮਸਲਵਾ ਦਾ ਰਹਿਣ ਵਾਲਾ ਹਾਂ ਮੈਂ ਅਪੀਲ ਕਰਦਾ ਹਾਂ ਹੁਣ ਇਸ ਟਾਈਮ ਜੋ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਵੀ ਕਰਦਾ ਹਾਂ ਕਿ ਜੋ ਇਹ ਪਿੱਛੇ ਬਿਜਲੀ ਬੋਰ ਦੇ ਵਾਲਿਆਂ ਨੇ ਫਾਲਤੂ ਟਰਾਂਸਫਾਰਮ ਤੇਲ ਦੇ ਡਰਮ ਇਸ ਸਫੇਦੇ ਕੁਝ ਜੋ ਕਿ ਕੇਵਲਾਂ ਵਾਲੇ ਚੱਕੇ ਜੋ ਕਿ ਐਕਸਟਰਾ ਬਾਲਨ ਜੋ ਵੇਸਟ ਪਿਆ ਹੁੰਦਾ ਉਹ ਸਾਰਾ ਹੀ ਦੀਵਾਰ ਦੇ ਨਾਲ ਆਇਆ ਇਹ ਤੋਂ ਪਹਿਲਾਂ ਵੀ ਤਿੰਨ ਚਾਰ ਚਾਂਸ ਹੋ ਚੁੱਕੇ ਨੇ ਇਸ ਟਾਈਮ ਆਪਾਂ ਦੇਖਿਆ ਜਾਵੇ ਸਿਮਰ ਜੀ ਤੁਸੀਂ ਲਾਈਵ ਵੀ ਦੇਖਿਆ ਵਾ ਕਿ ਕੁਝ ਘਰਾਂ ਦੇ ਵਿੱਚ ਜੋ ਕਿ ਨੁਕਸਾਨ ਹੋਇਆ ਹੈ ਕੁਝ ਘਰਾਂ ਦੀਆਂ ਦੀਵਾਰਾਂ ਤੱਕ ਫਟ ਚੁੱਕੀਆਂ ਨੇ ਇਹ ਪ੍ਰਸ਼ਾਸਨ ਦੇ ਕੰਨਾਂ ਤੱਕ ਅਜੇ ਤੱਕ ਕੋਈ ਜੂੰਣੀ ਸਰਕੀ ਅਹੀਂ ਫੇਰ ਵੀ ਅਪੀਲ ਕਰਦੇ ਆ ਕਿ ਜੇ ਇਸ ਤੋਂ ਅੱਗੇ ਵੀ ਕੋਈ ਨਾ ਅਜੇ ਤੱਕ ਇਹਦੇ ਬਾਰੇ ਸੋਚਿਆ ਗਿਆ ਤਾਂ ਫਿਰ ਅਸੀਂ ਐਸਡੀਓ ਦੇ ਅੱਗੇ ਜਾ ਕੇ ਉਹਨਾਂ ਦੇ ਦਫ਼ਤਰ ਦੇ ਅੱਗੇ ਧਰਨਾ ਦੇਵਾਂਗੇ ਸਾਰੇ ਰਲ ਕੇ ਤੇ ਜੇ ਤਾਂ ਵੀ ਨਹੀਂ ਫਿਰ ਇਹਦੇ ਤੋਂ ਵੀ ਉੱਪਰ ਜੋ ਕੀ ਕਾਰਵਾਈ ਕੀਤੀ ਜਾਏਗੀ ਹਾਂਜੀ ਜੀ ਇਹ ਬਿਲਕੁਲ ਸਹੀ ਆ ਜੋ ਕਿ ਪਹਿਲਾਂ ਵੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਤਿੰਨ ਚਾਰ ਵਾਰੀ ਇਹ ਚਾਂਸ ਹੋ ਚੁੱਕੇ ਨੇ ਤੇ ਜੇ ਅਜੇ ਵੀ ਇਹਦੇ ਤੇ ਕੋਈ ਵੀ ਕਾਰਵਾਈ ਨਾ ਕੀਤੀ ਗਈ ਤਾਂ ਫਿਰ ਇਤੋਂ ਅੱਗੇ ਜੋ ਸੋਚਾ ਉਹ ਫਿਰ ਦੇਖਾਂਗੇ ਜੀ ਸਰ ਤੁਸੀਂ ਖੁਦ ਦੇਖ ਕੇ ਆਏ ਜੇ ਲਾਈਵ ਆ ਅਜੇ ਵੀ ਉੱਥੇ ਅੱਗ ਬਲ ਰਹੀ ਆ ਅਜੇ ਵੀ ਉਹਦੇ ਵਿੱਚੋਂ ਜੋ ਕਿ ਲਪਟਾਂ ਲਾਲ ਰੰਗ ਦੀਆਂ ਨਿਕਲ ਰਹੀਆਂ ਨੇ ਲੋਕਾਂ ਦੀ ਰੋਟੀਆਂ ਜੀ ਹਾਂਜੀ ਸਰ ਜ਼ਰੂਰ ਭਾਈ ਹੁਣ ਉਸ ਹੱਦ ਤੱਕ ਤੇ ਪਾਇਆ ਗਿਆ ਜੋ ਕਿ ਉਥੇ ਤੇਲ ਜੋ ਕੋਲਾ ਬਣ ਚੁਕਿਆ ਚੱਕੇ ਉਹ ਅਜੇ ਵੀ ਬਲ ਰਹੇ ਨੇ ਸਰ ਇਹ ਕੋਲਾ ਵਸਤੀ ਮਸਲਾਬ ਬਡਾਲ ਰੋਡ ਨਾਮ ਇਹ ਰਹਾ ਬਲਰਾਜ ਮਹਿਨੀਆ ਕੀ ਗੱਲ ਹੋਈ ਇਹਦਾ ਸਰ ਅਸੀਂ ਰਾਤ ਸਾਰੀ ਜਾ ਕੇ ਕੱਟੀ ਹੈ ਇੱਥੇ ਰਾਤ ਇੰਨੀ ਅੱਗ ਨਾਲ ਮળો ਪਰੇਸ਼ਾਨ ਹੋਇਆ ਵੀ ਇੰਨੀ ਅੱਗ ਦੀਆਂ ਲਪਟਾਂ ਬੜੇ ਅਸਮਾਨ ਤੱਕ ਚੁੰਦੇ ਪਈਆਂ ਸੀਗੀਆਂ ਔਰ ਅੱਗੇ ਵੀ 4-5 ਵਾਰ ਇੱਥੇ ਅੱਗ ਲੱਗ ਚੁੱਕੀ ਹੈ ਔਰ ਸਾਡੇ ਪਿਛਲੇ ਪਾਸੇ ਅੱਗੇ ਦੇ ਪਾਸੇ ਰਹਿਸ਼ਾਂ ਦੇ ਸਾਡੀਆਂ ਅਗਲੀ ਮੱਲੇ ਨੇ ਬੈਕ ਸਾਈਡ ਤੇ ਬਿਜਲੀ ਬੋਰਡ ਹੈਗਾ ਬਿਜਲੀ ਬੋਰਡ ਦੇ ਟਰਾਂਸਫਾਰਮਰ ਕੋਈ ਸਫਾਈ ਨਹੀਂ ਪਿੱਛੇ ਤੇਲ ਖਿਲਰਿਆ ਹੋਇਆ ਔਰ ਥਾ ਥਾ ਦੇ ਕਹਾ ਪੂ ਰੁਕ ਗਿਆ ਕੋਈ ਸਫਾਈ ਨਹੀਂ ਸਪਸਪੋਲੇ ਵੀ ਤਰ ਹੁੰਦੇ ਸਾਡੇ ਵਾਲੇ ਪਾਸੇ ਬਹੁਤੀ ਪਰੇਸ਼ਾਨ ਲੱਗੇ ਰਾਤ ਸਾਰੀ ਅਸੀਂ ਜਾਗ ਡੀ ਅਸੀਂ ਸਾਰਿਆਂ ਨੇ ਘਰਾਂ ਘਰਾਂ ਚੋਂ ਆਪਣੇ ਸੈਂਟਰ ਕੱਢੇ ਬਾਹਰ ਬਾਹਰ ਸੁੱਟੇ ਅਭੀ ਅਗਨਾ ਲੱਗ ਜੇ ਪਿਛਲੇ ਪਾਸੇ ਮਕਾਨ ਦੇ ਇੰਨੀ ਲਪਟਾਂ ਚਲਦੀ ਪਈਆਂ ਅਸੀਂ ਬੰਗਾਨਾਂ ਤੱਕ ਅਗ ਲੱਗ ਚੁੱਕੀ ਸੀ ਅਕਸਰ ਡੇਢ ਵਜੇ ਨਾ ਲੱਗੀ ਹੈ ਡੇਢ ਤੋਂ ਲੈ ਕੇ ਫਿਰ 5:30 6 ਵਜੇ ਤੱਕ ਅੱਗ ਚੱਲਦੀ ਰਹੀ ਹੈ ਫਾਇਰ ਵਿਗਰ ਦੀਆਂ ਗੱਡੀਆਂ ਫਾਇਰ ਵਿਗਰ ਗੱਡੀਆਂ ਇੱਕ ਇੱਕ ਤੋਂ ਇੱਕ ਇੱਕ ਤੋਂ ਇੱਕ ਬਲ 6-7 ਗੱਡੀਆਂ ਆ ਚੁੱਕੀਆਂ ਤੇ ਹੁਣ ਅੱਗੇ ਤਾਂ ਕਿੱਦਾਂ ਹੁਣ ਅੱਗ ਬੁੱਝ ਚੁੱਕਿਆ ਤਾਂ ਸ਼ਾਂਤ ਹੈ ਅੱਗ ਵੈਸੇ ਇਹ ਆਈ ਆ ਮੰਗ ਕਰਦੇ ਆ ਵੀ ਪਿਛਲੇ ਪਾਸੇ ਸਾਡੇ ਸਫੈਦੇ ਬੜੇ ਲੱਗੇ ਆ ਇਨਾ ਜੰਗਲ ਬੜਿਆ ਹੈ ਜੰਗਲ ਦੇ ਇਨਾ ਬੜਿਆ ਵੀ ਕੋਈ ਪਸ਼ਵੜੀ ਗੱਲ ਹੀ ਕੋਈ ਨਹੀਂ ਹੈ ਕੋਈ ਇੱਥੇ ਸੁਧਾਰ ਨਹੀਂ ਹੈ ਕੋਈ ਬਿਜਲੀ ਬੋਰਡ ਵੀ ਨਹੀਂ ਖਿਆਲ ਹੀ ਕਰਦਾ ਬਸ ਪਰ ਉਹ ਡਿਊਟੀ ਕਰਦੇਗੇ ਤਾਂ ਕੋਈ ਧਿਆਨ ਨਹੀਂ ਹੁੰਦਾ ਜਿੰਨਾ ਕੁਆਰ ਖੱਲਾ ਸਾਰਾ ਇੱਧਰ ਸੁੱਟਿਆ ਹੈ ਇਹਨਾਂ ਨੇ ਮਤਲਬ ਮਤਲਬ ਟਰਾਂਸਫਰ ਫੜ ਸਕਦੇ ਆ ਟਰਾਂਸਫਰ ਮਤਲਬ ਇੰਨਾ ਬਲਾਸਟ ਹੋ ਸਕਦਾ ਹੈ ਕਿ ਸਾਰੀ ਆਬਾਦੀ ਨੂੰ ਮਤਲਬ ਘੇਰਾ ਪਾ ਸਕਦੇ ਆ ਆਹੀ ਬਿਜਲੀ ਘਰ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ ਇੱਥੇ ਜਿਹੜਾ ਕੁਆਰ ਸਾਰਾ ਇਕੱਠਾ ਕੀਤਾ ਇਹਨਾਂ ਨੂੰ ਚੁੱਕੋ ਤੇ ਟਰਾਂਸਫਰ ਹੁੰਦਾ ਇਹਦਾ ਵੀ ਜਿਹੜਾ ਖਲੜਾ ਇੱਥੇ ਪੁਰਾਣਿਆਂ ਦਾ ਰੱਖਿਆ ਵੀ ਚੁ ਤੇ ਇਹਦੇ ਨਾਲ ਲੋਕਾਂ ਦੇ ਘਰਾਂ ਦਾ ਬਚਾਅ ਹੋਊਗਾ ਇਹਨਾਂ ਨੇ ਬਹੁਤ ਨੁਕਸਾਨ ਕੀਤਾ ਰਾਤੀ ਸਾਰੀ ਰਾਤ ਨਹੀਂ ਸੁੱਤੇ ਲੱਗ ਚੁੱਕੀ ਆ ਜੀ ਬਹੁਤ ਜਗ੍ਹਾ ਰਾਤੀ ਚ ਫੈਦਿਆਂ ਤੱਕ ਤਾਂ ਤਾਂ ਲਾਈਟਾਂ ਜਾਣ ਡੀਆਂ ਸੀ ਬਹੁਤ ਮੁਸ਼ਕਲ ਬਚਾਅ ਹੋਇਆ ਲੋਕਾਂ ਦਾ ਪਰ ਅਸੀਂ ਵੇਖਣਾ ਹੋਇਆ ਜੀ ਹਾਂਜੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਲੋਕਾਂ ਦਾ ਵੀ ਨੁਕਸਾਨ ਹੋਇਆ ਇੱਕ ਘਰ ਤੇ ਪਾਣੀ ਪਾ ਪਾ ਕੇ ਬੁਝਾਇਆ ਸਾਰੇ ਮੱਲੇ ਵਾਲਿਆਂ ਨੇ ਪਰ ਪ੍ਰਸ਼ਾਸਨ ਤੇ ਬਿਜਲੀ ਬੋਰਡ ਵਾਲੇ ਤੇ ਆਪ ਤੇ ਸਾਰੇ ਸੁੱਤੇ ਜਾਂ ਨੀਂਦ ਦੇ ਨਾਲ ਉਹਨਾਂ ਨੂੰ ਕੋ ਪਤਾ ਨਹੀਂ ਹੈਗਾ ਫਿਕਰ ਹੀ ਨਹੀਂ ਹੈਗਾ ਅਜੇ 10 ਵਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ ਹੋ ਸਕਦਾ ਜੀ ਇਹ ਬਚਾ ਹੋ ਗਿਆ ਰੱਬ ਨੇ ਗੁਰੂ ਮਹਾਰਾਜ ਨੇ ਬਚਾ ਕੀਤਾ ਉਹ ਤੇ ਸਾਰੇ ਇਲਾਕੇ ਵਾਲਿਆਂ ਦੇ ਨਾਲ ਰਲ ਕੇ ਸਾਰੇ ਇੱਥੇ ਪ੍ਰਦਰਸ਼ਨ ਕਰਾਂਗੇ ਧਰਨਾ ਪ੍ਰਦਰਸ਼ਨ ਦਾਂਗੇ ਕਿ ਇਥੇ ਸਾਮਾਨ ਚੁੱਕੋ ਜਿਹੜਾ ਕੁਆਰ ਦਾ ਇਕੱਠਾ ਕਰਕੇ ਛੁੱਟਿਆ ਇੱਥੇ ਹਾਂਜੀ ਸਪਾਈ